ਹੱਥ ਜੋੜ ਸੀਸ ਨੂੰ ਝੁਕਾਵਾਂ ਤੇਰੇ ਦਰ ਤੇ, ਕਰਾਂ ਸ਼ੁਕਰਾਨਾ ਰੱਬਾ ਰੋਟੀ ਜੋਗੇ ਕਰ। ਉਸ ਘਰ ਵਿੱਚ ਖੁਸ਼ੀਆਂ ਦਾ ਹੋ ਜੇ ਚਾਨਣਾ, ਜਿਸ ਘਰ ਗੁਰਬਾਣੀ ਤੋਂ ਸਵੇਰ ਹੁੰਦੀ ਏ। ਡੁੱਬਦੇ ਵੀ ਲੰਘਦੇ ਮੈਂ ਪਾਰ ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਤੇ ਆਪ ਸਭ ਦਾ ਸਵਾਗਤ ਹੈ। ਜੋ ਵੀ ਇਹ ਵੀਡੀਓ ਦੇਖ ਰਿਹਾ, ਅੰਤ ਤੱਕ ਜ਼ਰੂਰ ਇਸ ਵੀਡੀਓ ਨੂੰ ਦੇਖੋ ਤੁਸੀਂ। ਦੋਸਤੋ, ਜੋ ਪੇਸ਼ੈਂਟ ਨੇ ਉਹ ਕਹਿੰਦੇ ਵੀ ਅਸੀਂ ਕੈਮਰੇ ਦੇ ਸਾਹਮਣੇ ਬੋਲ ਨਹੀਂ ਸਕਦੇ, ਪਰ ਸਾਡੀ ਜਿਹੜੀ ਵੀਡੀਓ ਆ ਤੁਸੀਂ ਆਪਣੇ ਤੌਰ ਤੇ ਬੋਲ ਕੇ ਪਾ ਦਿਓ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ patient Rajinder Kaur, wife of Gurtej Singh, ਸਾਡੇ ਕੋਲੇ ਅੱਜ ਤੋਂ ਪੰਜ ਦਿਨ ਪਹਿਲਾਂ ਆਏ ਸੀ ਕਲੀਨਿਕ ਤੇ। ਇਹਨਾਂ ਨੂੰ ਮਾਈਗ੍ਰੇਨ ਸੀ, ਸਿਰ ਦੇ ਵਿੱਚ ਦਰਦ ਰਹਿੰਦਾ ਸੀ ਔਰ ਕਾਫੀ ਦਰਦ ਦੇ ਨਾਲ ਇਹ ਜੂਝ ਰਹੇ ਸੀਗੇ। ਜੇ ਕਹਿ ਮੈਂ ਕਹਿ ਦੇਵਾਂ, ਇਹ ਦੱਸ ਰਹੇ ਸੀਗੇ ਸਾਨੂੰ ਕਿ ਅਸੀਂ ਬਹੁਤ ਜ਼ਿਆਦਾ ਦਵਾਈਆਂ ਲੈ ਲਈਆਂ ਔਰ ਦਵਾਈਆਂ ਵੀ ਹੁਣ ਅਸਰ ਕਰਨੋਂ ਛੱਡ ਗਈਆਂ ਸੀਗੀਆਂ। ਜੇ ਦਵਾਈ ਲੈਂਦਾ ਸੀ ਕੋਈ ਫਰਕ ਨਹੀਂ ਪੈਂਦਾ ਸੀ। ਔਰ ਅੱਜ ਇਹਨਾਂ ਦਾ ਪੰਜਵਾਂ ਦਿਨ ਹੈ ਔਰ ਇਹ ਇੱਕ ਸਾਡੇ ਕੋਲ ਬੜੀ ਖੁਸ਼ੀ ਦੀ ਗੱਲ ਹੈ ਕਿ ਉਸ ਦਰਦ ਤੋਂ ਮੁਕਤ ਹੋ ਕੇ ਆਪਣੀ ਇਸ ਖੁਸ਼ੀ ਦੇ ਵਿੱਚ ਹੀ, ਜੇ ਮੈਂ ਕਹਿ ਦੇਵਾਂ ਕਿ ਸਾਡੇ ਕੋਲ ਉਹ ਇੱਕ ਮਠਿਆਈ ਦਾ ਡੱਬਾ ਲੈ ਕੇ ਆਏ ਨੇ, ਤੁਸੀਂ ਜ਼ਰੂਰ ਦੇਖੋ। ਔਰ ਮੈਂ ਆਸ ਕਰਦਾ ਕਿ ਇਸ ਮਰੀਜ਼ ਨੂੰ ਅਸੀਂ ਜਲਦ ਤੋਂ ਜਲਦ ਹੋਰ ਵੀ ਜਿੰਨਾ ਕੁ ਦਰਦ ਇਹਨਾਂ ਦਾ ਰਹਿੰਦਾ ਰਹਿੰਦਾ ਹੈਗਾ ਉਹ ਠੀਕ ਕਰ ਸਕੀਏ। ਔਰ ਇਹਨਾਂ ਨੇ ਸਾਡੇ ਨਾਲ ਇਸ ਖੁਸ਼ੀ ਨੂੰ ਸਾਂਝਾ ਕੀਤਾ ਸੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਦਾ ਸਭ ਤੋਂ ਪਹਿਲਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰ ਰਹੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਮੁਕਾਮ 'ਤੇ ਪਹੁੰਚਾਇਆ। ਦੋਸਤੋ, ਇੱਕ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਮਰੀਜ਼ ਅਸੀਂ ਠੀਕ ਕਰ ਰਹੇ ਹਾਂ। ਔਰ ਇਹ ਕਾਫੀ, ਜੇ ਮੈਂ ਕਹਿ ਦੇਵਾਂ ਕਿ ਇਹ ਮਰੀਜ਼ ਮਾਈਗ੍ਰੇਨ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀ। ਇਹ ਕਹਿੰਦੇ ਸਾਨੂੰ ਡਿਪਰੈਸ਼ਨ ਦੀ ਬਿਮਾਰੀ ਵੀ ਹੋ ਗਈ ਸੀ। ਅਸੀਂ ਇਹ ਵੀ ਸੋਚ ਲਿਆ ਸੀ ਕਿ ਅਸੀਂ ਕਿਸੇ ਡਿਪਰੈਸ਼ਨ ਵਾਲੇ ਨੂੰ ਜਾਂ ਦਿਮਾਗੀ ਪਰੇਸ਼ਾਨੀ ਵਾਲੇ ਡਾਕਟਰ ਨੂੰ ਵੀ ਮਿਲੀਏ, ਪਰ ਇਹ ਸਾਡੇ ਕੋਲੇ ਇਹਨਾਂ ਨੂੰ ਜੋ ਭੇਜਿਆ ਸੀ, ਅਸੀਂ ਇਹਨਾਂ ਨਾਲ ਗੱਲ ਵੀ ਕੀਤੀ ਸੀ। ਇਹਨਾਂ ਨੂੰ ਤਪੇ ਤੋਂ ਸੁਖਦੇਵ ਸ਼ਰਮਾ ਜੀ ਨੇ, ਉਹ ਸਾਡੇ ਤੋਂ ਠੀਕ ਹੋ ਕੇ ਗਏ ਨੇ, ਉਹਨਾਂ ਨੇ ਸਾਡੇ ਕੋਲ ਇਹਨਾਂ ਨੂੰ ਭੇਜਿਆ ਸੀਗਾ ਔਰ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਇਹ ਪੇਸ਼ੈਂਟ ਹੈ, ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਕੋਈ ਦਰਦ ਨਾ ਰਹੇ ਔਰ ਵਧੀਆ ਵਧੀਆ ਖੁਸ਼ੀ ਖੁਸ਼ੀ ਜਿਹੜੀ ਜ਼ਿੰਦਗੀ ਹੈ ਉਹ ਬਤੀਤ ਕਰਨ।
ਮੈਂ ਇਹਨਾਂ ਦੀ ਫੋਟੋ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ ਲਾਸਟ ਦੇ ਵਿੱਚ। ਔਰ ਇਹਨਾਂ ਨੇ ਫੋਟੋ ਜ਼ਰੂਰ ਕਰਵਾ ਲਈ ਸੀਗੀ ਔਰ ਕਹਿੰਦੇ ਜੀ ਸਾਨੂੰ ਬੋਲਣਾ ਥੋੜ੍ਹਾ ਜਿਹਾ ਔਖਾ ਲੱਗਦਾ, ਤੇ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕੀਤੀ ਹੈ। ਸੋ ਮੈਨੂੰ ਤਾਂ ਇਹ ਵੀਡੀਓ ਬਹੁਤ ਵਧੀਆ ਲੱਗੀ ਔਰ ਤੁਸੀਂ ਵੀ ਜੇ ਇਸ ਤਰ੍ਹਾਂ ਦੀ ਵੀਡੀਓ ਦੇਖਣੀ ਹੈ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ। YouTube ਤੇ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਤੁਸੀਂ ਸਰਚ ਕਰੋ ਤੇ ਜ਼ਰੂਰ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਤੇ ਡਾਕਟਰ ਪ੍ਰੇਮ ਕੈਰੋਪ੍ਰੈਕਟਿਕ ਦੇ ਨਾਂ ਤੇ ਮੇਰਾ ਪੇਜ ਬਣਿਆ ਹੋਇਆ, ਤੁਸੀਂ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਪ੍ਰੇਮ ਸਿੰਘ ਦੇ ਨਾਂ ਤੇ ਸਾਡਾ ਪੇਜ ਬਣਿਆ ਹੋਇਆ ਹੈਗਾ। ਅਸੀਂ ਕਲੀਨਿਕ ਦੀਆਂ ਵੀਡੀਓ ਹੀ ਪਾਉਣੇ ਆ, ਪੇਸ਼ੈਂਟਾਂ ਦੀ ਵੀਡੀਓ ਪਾਉਣੇ, ਜ਼ਰੂਰ ਉਹਨਾਂ ਨੂੰ ਫੋਲੋ ਕਰੋ। ਅੰਤ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਫੋਟੋ ਜ਼ਰੂਰ ਸਾਂਝੀ ਕਰੂੰਗਾ। ਉਸ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।
ਹੱਥ ਜੋੜ ਸੀਸ ਨੂੰ ਝੁਕਾਵਾਂ ਤੇਰੇ ਦਰ ਤੇ, ਕਰਾਂ ਸ਼ੁਕਰਾਨਾ ਰੱਬਾ ਰੋਟੀ ਜੋਗੇ ਕਰ। ਉਸ ਘਰ ਵਿੱਚ ਖੁਸ਼ੀਆਂ ਦਾ ਹੋ ਜੇ ਚਾਨਣਾ, ਜਿਸ ਘਰ ਗੁਰਬਾਣੀ ਤੋਂ ਸਵੇਰ ਹੁੰਦੀ ਏ। ਡੁੱਬਦੇ ਵੀ ਲੰਘਦੇ ਮੈਂ ਪਾਰ ਵੇਖਿਆ।